ਇਹ ਬਾਬਾ ਬੰਦਾ ਸਿੰਘ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਹੂ ਲਾਹੇ ਸੀ ਉਹਨਾਂ ਧਾੜਵੀਆਂ ਦੇ ਤੇ ਜ਼ਮੀਨਾਂ ਦੇ ਵਾਰਸ ਕਿਸਾਨਾਂ ਨੂੰ ਬਣਾਇਆ ਸੀ। ਜੇ ਸਾਨੂੰ ਆਹੂ ਵੀ ਲਾਹੁਣੇ ਪਏ ਇਹ ਕਾਰਪੋਰੇਟ ਘਰਾਣਿਆਂ ਦੇ, ਇਹ ਪੰਜਾਬ ਸਰਕਾਰ ਨੂੰ ਦਵਲਣਾ ਵੀ ਪਿਆ ਤੇ ਦਵਲਾਂਗੇ। ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਖਿੱਤੇ ਦੇ ਨਾਲ ਜੁੜਦੇ ਲੋਕ ਆ, ਉਹ ਵੱਡੀ ਤਰ੍ਹਾਂ ਪ੍ਰਭਾਵਿਤ ਹੋਣਗੇ। ਅਨਾਜ ਆਉਂਦਾ ਉੱਥੋਂ ਮਜ਼ਦੂਰ ਦਾ ਘਰ ਚੱਲਦਾ, ਦੁਕਾਨਦਾਰ ਦਾ ਚੱਲਦਾ, ਆੜ੍ਹਤੀਆਂ ਦੇ ਚੱਲਦੇ ਆ, ਸ਼ੈਲਰ ਚੱਲਦੇ ਆ। ਜਦੋਂ ਕਣਕ ਝੋਨਾ ਹੀ ਖਤਮ ਹੋ ਗਿਆ ਤੇ ਉਦੋਂ ਨਾ ਸ਼ੈਲਰ ਚੱਲਣੇ ਆ, ਨਾ ਆੜ੍ਹਤਾਂ ਚੱਲਣੀਆਂ ਤੇ ਨਾ ਦੁਕਾਨਾਂ ਚੱਲਣੀਆਂ। ਕੋਈ ਸਾਨੂੰ ਪਲਾਟ ਦਾ ਰੁਪਈਆ ਨਹੀਂ ਮਿਲਣਾ। ਸਾਨੂੰ 1000 ਗਜ ਦਾ ਚੌਥਾ ਜਾਂ ਪੰਜਵਾਂ ਹਿੱਸਾ ਦੇ ਕੇ ਸਾਡੀ ਜ਼ਮੀਨ ਦੇ ਵਿੱਚੋਂ ਹੀ ਸਾਨੂੰ ਚੌਥੇ ਜਾਂ ਪੰਜਵੇਂ ਹਿੱਸੇ ਦੇ ਵਿੱਚ ਬਹਾ ਕੇ ਤੇ ਮੁੜ ਕੇ ਆ ਜਿਹੜਾ ਸਾਰਾ ਕਬਜ਼ਾ ਇਹਨਾਂ ਨੇ ਆਪਦਾ ਕਰ ਲੈਣਾ। ਸਾਡੇ ਪੱਲੇ ਕੁਛ ਨਹੀਂ ਪੈਣਾ। ਅਸੀਂ ਆ ਜਿਹੜੇ ਭੁੱਖੇ ਮਰਾਂਗੇ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਜਿਹੜੀਆਂ ਭੁੱਖੀਆਂ ਮਰਨਗੀਆਂ। ਇਹਨਾਂ ਦੀ ਇਹੀ ਪਾਲਿਸੀ ਆ ਕਿ ਪੰਜਾਬ ਦੇ ਲੋਕਾਂ ਨੂੰ ਭੁੱਖੇ ਮਾਰਨਾ। ਉਹ ਕਿਹੜੇ ਹਿਸਾਬ ਨਾਲ ਮਾਰੀਏ? ਉਹ ਜਿਹੜੀ ਫੂਕ ਆ ਮੋਦੀ ਨੇ ਤੇ ਅਹਿਮਦ ਸ਼ਾਹ ਨੇ ਤੇ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਮਾਰਤੀ ਆ, ਤੇ ਉਸ ਫੂਕ ਦੇ ਉੱਤੇ ਭਗਵੰਤ ਮਾਨ ਆ ਜਿਹੜੇ ਫੁੱਲ ਚੜਾਉਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਤੂੰ ਜੇ ਕਹਿੰਦਾ ਲੋਕ ਸਾਥੋਂ ਬਹੁਤ ਖੁਸ਼ ਆ, ਜਿਵੇਂ ਐਮਪੀ ਮੌਕੇ ਕੱਲਾ ਤੁਰਦਾ ਸੀ, ਤੁਹਾਡੇ ਐਮਐਲਏਆਂ ਨੂੰ ਤੇ ਸਮੇਤ ਤੈਨੂੰ ਚੈਲੰਜ ਆ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਕੱਲੇ ਆਓ, ਤੁਹਾਨੂੰ ਲੋਕ ਦੱਸਣਗੇ ਕਿ ਕਿੰਨੇ ਕੁ ਤੁਹਾਡੇ ਤੋਂ ਖੁਸ਼ ਆ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਲੁਧਿਆਣਾ ਦੇ ਪਿੰਡ ਯੋਧਾਂ ਦੇ ਵਿੱਚ ਜਿਹੜਾ 24,000 ਕਿੱਲਾ ਭਗਵੰਤ ਮਾਨ ਸਰਕਾਰ ਅਕਵਾਇਰ ਕਰਕੇ ਲੈਂਡ ਪੂਲਿੰਗ ਸਕੀਮ ਤਹਿਤ ਲਿਜਾਣਾ ਚਾਹੁੰਦੀ ਹੈ ਕਿਸਾਨਾਂ ਤੋਂ, ਉਹਦੇ ਖਿਲਾਫ ਇੱਕ ਇਕੱਠ ਹੋਇਆ, ਜਿਸ ਇਕੱਠ ਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਨਾਲ ਹੀ ਵਪਾਰੀ ਲੋਕ ਵੀ ਪਹੁੰਚੇ ਆ। ਤਾਂ ਉੱਥੇ ਸਾਡੇ ਨਾਲ ਕਿਸਾਨ ਆਗੂ ਖੁਰਾਣਾ ਸਾਹਿਬ ਪਹੁੰਚੇ ਆ, ਗੱਲਬਾਤ ਕਰਦੇ ਆ ਉਹਨਾਂ ਨਾਲ। ਕਿਵੇਂ ਮੰਨਦੇ ਹੋ ਜੀ, ਸਰਕਾਰ ਕਹਿੰਦੀ ਹੈ ਵੀ 24,000 ਕਿੱਲਾ ਜ਼ਮੀਨ ਕਈ ਮਤਲਬ ਵੱਡੇ ਪੱਧਰ ਤੇ ਪਿੰਡਾਂ ਨੂੰ ਜਿਹੜਾ ਉਹ ਆਪਦੇ ਅੰਡਰ ਲੈ ਲੈਣਾ, ਸਰਕਾਰ ਕਹਿੰਦੀ ਹੈ ਸ਼ਹਿਰ ਬਣਾ ਦੇਣੇ ਆ, ਇੱਥੇ ਅਰਬਨਾਈਜੇਸ਼ਨ ਕਰ ਦੇਣੀ ਹੈ। ਕਿਵੇਂ ਮੰਨਦੇ ਹੋ ਤੁਸੀਂ ਇਸ ਚੀਜ਼ ਨੂੰ?
ਬਿਲਕੁਲ ਮਨਿੰਦਰ ਜੀ, ਅੱਜ ਇਹ ਗੱਲ ਸਾਬਤ ਹੋ ਗਈ ਆ। ਦਿੱਲੀ ਦੀਆਂ ਬਰੂਹਾਂ ਤੋਂ ਕਿਸਾਨ ਸੰਯੁਕਤ ਮੋਰਚੇ ਨੇ ਕਿਹਾ ਸੀ ਆਰਐਸਐਸ ਦੀ, ਬੀਜੇਪੀ ਦੀ ਬੀ ਟੀਮ ਆ ਆਮ ਆਦਮੀ ਪਾਰਟੀ। ਪੰਜਾਬ ਦੇ ਲੋਕੋ, ਭਾਰਤ ਦੇ ਲੋਕੋ, ਇਹਨੂੰ ਨਾ ਲੈ ਕੇ ਆਇਓ। ਬੀਜੇਪੀ ਦਾ ਕੰਮ ਆ ਕਾਰਪੋਰੇਟ ਘਰਾਣਿਆਂ ਦੀ ਝੋਲੀ ਦੇ ਵਿੱਚ ਬਹਿ ਕੇ ਭਾਰਤ ਨੂੰ ਉਹਨਾਂ ਨੂੰ ਵੇਚਣਾ, ਤੇ ਉਹ ਕੰਮ ਆ ਜਿਹੜਾ ਆਮ ਆਦਮੀ ਪਾਰਟੀ ਨੇ ਹੁਣ ਪੰਜਾਬ ਦੇ ਵਿੱਚ ਸ਼ੁਰੂ ਕਰਨ ਲੱਗੀ ਆ। 24,000 ਕਿੱਲਾ ਪਹਿਲਾਂ ਸ਼ੁਰੂਆਤ ਦੇ ਵਿੱਚ ਦੇਣ ਲੱਗੀ ਆ ਕਾਰਪੋਰੇਟ ਘਰਾਣਿਆਂ ਨੂੰ, ਕਿ ਕਾਰਪੋਰੇਟ ਘਰਾਣੇ ਇਹ 24,000 ਕਿੱਲਾ ਲੈ ਕੇ ਇੱਥੇ ਵੱਡੇ ਵੱਡੇ ਆਪਦੇ ਮਾਲ ਬਣਾਉਣ ਜਾਂ ਇੱਥੇ ਬਿਲਡਿੰਗਾਂ ਬਣਾਉਣ, ਤੇ ਪੰਜਾਬ ਦੀ ਖੇਤੀ ਆ ਜਿਹੜੀ ਪਹਿਲਾਂ ਹੀ ਆ ਰੋਡਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆ ਚੁੱਕੀ ਆ, ਤੇ ਇਹਦੇ ਨਾਲ ਪੰਜਾਬ ਦੀ ਆਰਥਿਕਤਾ ਹੋਰ ਆ ਜਿਹੜੀ ਮਾੜੀ ਹੋਊਗੀ। ਪੰਜਾਬ ਨੂੰ ਬਰਬਾਦ ਕਰਨ ਦੇ ਲਈ ਭਗਵੰਤ ਮਾਨ ਨੇ ਇਹ ਵੱਡਾ ਕਦਮ ਆ ਜਿਹੜਾ ਚੱਕਿਆ।
ਕੀ ਲੱਗਦਾ ਕਿਸਾਨ ਦੇ ਦੇਣਗੇ ਆਸਾਨੀ ਨਾਲ ਜ਼ਮੀਨਾਂ ਆਪਣੀਆਂ? ਦੇਣ ਨੂੰ ਜੀ ਕਰਦਾ ਹੁੰਦਾ ਕਿਸਾਨਾਂ ਦਾ?
ਦੇਖੋ, ਇਹ ਬਾਬਾ ਬੰਦਾ ਸਿੰਘ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਹੂ ਲਾਏ ਸੀ ਉਹਨਾਂ ਧਾੜਵੀਆਂ ਦੇ ਤੇ ਜ਼ਮੀਨਾਂ ਦੇ ਵਾਰਸ ਕਿਸਾਨਾਂ ਨੂੰ ਬਣਾਇਆ ਸੀ, ਜੇ ਸਾਨੂੰ ਆਹੂ ਵੀ ਲਾਉਣੇ ਪਏ ਇਹ ਕਾਰਪੋਰੇਟ ਘਰਾਣਿਆਂ ਦੇ, ਇਹ ਪੰਜਾਬ ਸਰਕਾਰ ਨੂੰ ਦਵਲਣਾ ਵੀ ਪਿਆ ਤੇ ਦਵਲਾਂਗੇ। ਅਸੀਂ ਹਰ ਤਰ੍ਹਾਂ ਤਿਆਰ ਹਾਂ। ਪੰਜਾਬ ਦੀ ਜ਼ਮੀਨ ਆ ਜਿਹੜੀ ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਨਹੀਂ ਦੇਵਾਂਗੇ। ਉਹਦੇ ਲਈ ਭਾਵੇਂ ਸਾਡੀਆਂ ਜਿੰਦੜੀਆਂ ਕਿਉਂ ਨਾ ਲੱਗ ਜਾਣ।
ਇਹ ਕਹਿੰਦੇ ਵੀ ਫਾਇਦਾ ਬਹੁਤ ਹੈ ਲੈਂਡ ਪੂਲਿੰਗ ਸਕੀਮ ਤਹਿਤ, ਦੋ ਪਲਾਟ ਮਿਲਣਗੇ, ਕੱਲ੍ਹ ਨੂੰ ਉਹ ਕਰੋੜਾਂ ਰੁਪਈਆਂ ਦੇ ਹੋ ਜਾਣਗੇ, ਪਹਿਲਾਂ ਕਰੋੜ ਰੁਪਈਆ ਮਿਲੂਗਾ। ਮੰਨਦੇ ਹੋ ਵੀ ਕਿਸਾਨ ਨੂੰ ਫਾਇਦਾ ਹੋ ਜਾਣਾ ਇਹ ਚੀਜ਼ ਦਾ?
ਪਹਿਲੀ ਗੱਲ ਤਾਂ ਅਸੀਂ ਇਹ ਭੰਡਾਂ ਦੀ ਸਰਕਾਰ ਤੇ ਯਕੀਨ ਹੀ ਨਹੀਂ ਕਰਦੇ। ਇਹਨਾਂ ਨੇ ਇੱਕ ਵੀ ਵਾਅਦਾ ਸਾਨੂੰ ਦੱਸ ਦਿਓ ਜਿਹੜਾ ਇਹਨਾਂ ਨੇ ਕਹਿ ਕੇ ਪੂਰਾ ਕੀਤਾ ਹੋਵੇ। ਹੁਣ ਇਹਨਾਂ ਨੇ ਕ੍ਰਾਂਤੀਕਾਰੀ ਵੀ ਫੇਲ ਹੋ ਗਿਆ ਇਹਨਾਂ ਦਾ ਮਾਡਲ। ਕ੍ਰਾਂਤੀਕਾਰੀ ਦੇ ਵਿੱਚ ਵੀ ਇਹ ਸਕੂਲ ਕਹਿੰਦੇ ਸੀ ਅਸੀਂ ਇਹੋ ਜਿਹੇ ਸਕੂਲ ਬਣਾ ਕੇ ਦੇਵਾਂਗੇ, ਲੋਕ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਜਿੰਦੇ ਲੱਗ ਜਾਣਗੇ, ਸਰਕਾਰੀ ਸਕੂਲਾਂ 'ਚ ਪੜ੍ਹਨਗੇ। ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਜਾਂ ਜਿਹੜੇ ਉਦੋਂ ਨਾਲੋਂ ਅੱਗੇ ਜਾ ਵੜੇ ਆ। ਹਸਪਤਾਲਾਂ ਦੀ ਗੱਲ ਕਰ ਲਈਏ, ਹਸਪਤਾਲਾਂ ਦੇ ਵਿੱਚ ਦਵਾਈਆਂ ਤੱਕ ਹੈ ਨਹੀਂ, ਮਰੀਜ਼ ਮਰ ਰਹੇ ਆ। ਤੇ ਹੁਣ ਕਹਿੰਦੇ 3 ਤੋਂ 4 ਕਰੋੜ ਰੁਪਈਆ ਇਹ ਇੱਕ ਪਲਾਟ ਦਾ ਜਿਹੜਾ ਕਿਸਾਨ ਨੂੰ ਮਿਲੂਗਾ। ਕੋਈ ਸਾਨੂੰ ਪਲਾਟ ਦਾ ਰੁਪਈਆ ਨਹੀਂ ਮਿਲਣਾ। ਸਾਨੂੰ 1000 ਗਜ ਦਾ ਚੌਥਾ ਜਾਂ ਪੰਜਵਾਂ ਹਿੱਸਾ ਦੇ ਕੇ ਸਾਡੀ ਜ਼ਮੀਨ ਦੇ ਵਿੱਚੋਂ ਹੀ ਸਾਨੂੰ ਚੌਥੇ ਜਾਂ ਪੰਜਵੇਂ ਹਿੱਸੇ ਦੇ ਵਿੱਚ ਬਹਾ ਕੇ ਤੇ ਮੁੜ ਕੇ ਆ ਜਿਹੜਾ ਸਾਰਾ ਕਬਜ਼ਾ ਇਹਨਾਂ ਨੇ ਆਪਦਾ ਕਰ ਲੈਣਾ, ਸਾਡੇ ਪੱਲੇ ਕੁਛ ਨਹੀਂ ਪੈਣਾ। ਅਸੀਂ ਆ ਜਿਹੜੇ ਭੁੱਖੇ ਮਰਾਂਗੇ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਜਿਹੜੀਆਂ ਭੁੱਖੀਆਂ ਮਰਨਗੀਆਂ।
ਕੀ ਲੱਗਦਾ ਮਤਲਬ ਇਹਦੇ ਨਾਲ ਜਿਹੜੀ ਇਹ ਜ਼ਮੀਨ ਲੈਂਡ ਪੂਲਿੰਗ ਨਾਲ ਇਕੱਲਾ ਕਿਸਾਨ ਪ੍ਰਭਾਵਿਤ ਹੋਵੇਗਾ ਜਾਂ ਇਹਦੇ ਨਾਲ ਮਜ਼ਦੂਰ ਵੀ ਪ੍ਰਭਾਵਿਤ ਹੋਵੇਗਾ, ਵਪਾਰੀ ਵੀ ਪ੍ਰਭਾਵਿਤ ਹੋਵੇਗਾ, ਜਿਹੜੇ ਮਕੈਨਿਕ ਆ ਉਹ ਵੀ ਪ੍ਰਭਾਵਿਤ ਹੋਣਗੇ?
ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਖਿੱਤੇ ਦੇ ਨਾਲ ਜੁੜਦੇ ਲੋਕ ਆ ਉਹ ਵੱਡੀ ਤਰ੍ਹਾਂ ਪ੍ਰਭਾਵਿਤ ਹੋਣਗੇ, ਕਿਉਂਕਿ ਕਿਸਾਨ ਖੇਤੀ ਕਰਦਾ, ਖੇਤੀ ਮੰਡੀਆਂ ਦੇ ਵਿੱਚ ਆਉਂਦੀ ਆ, ਅਨਾਜ ਆਉਂਦਾ, ਉੱਥੋਂ ਮਜ਼ਦੂਰ ਦਾ ਘਰ ਚੱਲਦਾ, ਦੁਕਾਨਦਾਰ ਦਾ ਚੱਲਦਾ, ਆੜ੍ਹਤੀਆਂ ਦੇ ਚੱਲਦੇ ਆ, ਸ਼ੈਲਰ ਚੱਲਦੇ ਆ। ਜਦੋਂ ਕਣਕ ਝੋਨਾ ਹੀ ਖਤਮ ਹੋ ਗਿਆ ਤੇ ਉਦੋਂ ਨਾ ਸ਼ੈਲਰ ਚੱਲਣੇ ਆ, ਨਾ ਆੜ੍ਹਤਾਂ ਚੱਲਣੀਆਂ ਤੇ ਨਾ ਦੁਕਾਨਾਂ ਚੱਲਣੀਆਂ। ਉਦੋਂ ਸਾਰੇ ਆ ਜਿਹੜੇ ਭੁੱਖੇ ਲੋਕ ਮਰਨਗੇ। ਇਹਨਾਂ ਦੀ ਇਹੀ ਪਾਲਿਸੀ ਆ ਕਿ ਪੰਜਾਬ ਦੇ ਲੋਕਾਂ ਨੂੰ ਭੁੱਖੇ ਮਾਰਨਾ। ਉਹ ਕਿਹੜੇ ਹਿਸਾਬ ਨਾਲ ਮਾਰੀਏ? ਉਹ ਜਿਹੜੀ ਫੂਕ ਆ ਮੋਦੀ ਨੇ ਤੇ ਅਹਿਮਦ ਸ਼ਾਹ ਨੇ ਤੇ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਮਾਰਤੀ ਆ, ਤੇ ਉਸ ਫੂਕ ਦੇ ਉੱਤੇ ਭਗਵੰਤ ਮਾਨ ਆ ਜਿਹੜੇ ਫੁੱਲ ਚੜਾਉਣ ਦੀ ਕੋਸ਼ਿਸ਼ ਕਰ ਰਿਹਾ।
ਭਗਵੰਤ ਮਾਨ ਤਾਂ ਕਹਿੰਦਾ ਸਾਡੇ ਫੈਸਲੇ ਲੋਕ ਹਿੱਤ 'ਚ ਹੈ, ਕੁਝ ਦੂਜੀਆਂ ਪਾਰਟੀਆਂ ਤੇ ਕੁਝ ਹੋਰ ਲੋਕ ਗੁੰਮਰਾਹ ਕਰ ਰਹੇ ਆ।
ਕਿਹੜੇ ਲੋਕ ਹਿੱਤ 'ਚ ਫੈਸਲੇ ਲਏ ਆ?
ਇੱਕ ਤੱਕ ਅੱਜ ਤੱਕ 3.5 ਸਾਲ ਹੋ ਗਏ ਇਸ ਭਗਵੰਤ ਆਏ ਨੂੰ, 3.5 ਸਾਲਾਂ 'ਚ ਇੱਕ ਵੀ ਲੋਕ ਹਿੱਤ ਦਾ ਫੈਸਲਾ ਦੱਸ ਦਿਓ ਇਹਨਾਂ ਨੇ। ਜਿਹੜਾ 17 ਸਾਲਾਂ ਦੇ ਵਿੱਚ ਦੂਜੀਆਂ ਪਾਰਟੀਆਂ, ਉਹ ਵੀ ਚੋਰਾਂ ਤੇ ਲਟੇਰਿਆਂ ਦੀਆਂ ਪਾਰਟੀਆਂ, ਅਸੀਂ ਉਹਨਾਂ ਨੂੰ ਚੰਗਾ ਨਹੀਂ ਕਹਿੰਦੇ, ਉਹਨਾਂ 17 ਸਾਲਾਂ 'ਚ ਨਹੀਂ ਲੁੱਟਿਆ ਜਿੰਨਾ ਇਹਨਾਂ ਨੇ 3.5 ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਕਰਜ਼ਾ ਚੜਾਉਣ ਲੱਗੇ ਆ। ਲੁੱਟ ਲੁੱਟ ਕੇ ਪੰਜਾਬ ਦਾ ਰੇਤ ਮਾਫੀਆ ਜਿਹੜਾ ਉਹ ਦਿੱਲੀ ਦੇ 5 ਬੰਦੇ ਲਾਏ ਹੋਏ ਆ, ਰੇਤਾ ਜਿਹੜਾ ਸਾਡਾ ਦਿੱਲੀ ਨੂੰ ਜਾ ਰਿਹਾ। ਜੇ ਠੇਕਿਆਂ ਦੀ ਗੱਲ ਕਰ ਲਈਏ, ਠੇਕਿਆਂ ਦੇ ਉੱਤੇ ਬੰਦੇ ਕਬਜ਼ ਕਰਤੇ 5-4, ਠੇਕਾ ਸਾਡਾ, ਠੇਕੇ ਦਾ ਪੈਸਾ ਸਾਰਾ ਜਿਹੜਾ ਉਧਰ ਜਾ ਰਿਹਾ। ਪ੍ਰਦੂਸ਼ਣ ਦਾ ਚੇਅਰਮੈਨ ਆ ਜਿਹੜਾ ਉਹ ਦਿੱਲੀ ਦਾ ਲਾਤਾ, ਇੰਡਸਟਰੀ ਦਾ ਚੇਅਰਮੈਨ ਜਿਹੜਾ ਦਿੱਲੀ ਦਾ ਲਾਤਾ। ਸਾਰਾ ਪੰਜਾਬ ਨੂੰ ਲੁੱਟ ਕੇ ਦਿੱਲੀ ਵੱਲ ਨੂੰ ਲੈ ਕੇ ਜਾ ਰਹੇ ਆ ਤੇ ਇਹ ਕਹਿੰਦੇ ਅਸੀਂ ਪੰਜਾਬ ਦਾ ਸਵਾਰ ਰਹੇ ਆ। ਇਸ ਕਰਕੇ ਅੱਜ ਤੱਕ ਇਹਨਾਂ ਤੋਂ ਘਟੀਆ ਸਰਕਾਰ, ਇਹਨਾਂ ਤੋਂ ਨਿਖੇਧ ਸਰਕਾਰ ਅੱਜ ਤੱਕ ਨਹੀਂ ਪੰਜਾਬ ਦੇ ਵਿੱਚ ਆਈ। 2027 ਦੇ ਵਿੱਚ ਇਹਨਾਂ ਨੂੰ ਚੱਲਣ ਦੀ ਤਿਆਰੀ ਆ ਜਿਹੜੀ ਵੱਡੀ ਪੱਧਰ ਤੇ ਲੋਕਾਂ ਨੇ ਵੱਢ ਲਈ ਆ।
ਕੀ ਮੰਨਦੇ ਹੋ, ਮਤਲਬ ਤੁਸੀਂ ਇਹ ਸਾਰੀਆਂ ਗੱਲਾਂ ਕਹਿ ਰਹੇ ਹੋ, ਉਹ ਕਹਿੰਦੇ ਸਾਡੇ ਤੋਂ ਲੋਕ ਖੁਸ਼ ਬਹੁਤ ਹੈ। ਹੁਣ ਲੁਧਿਆਣੇ ਚੋਣਾਂ 'ਚ ਵੀ ਉਹ ਪ੍ਰਚਾਰ ਕਰਦੇ ਆ ਕਿ ਸਾਡੇ ਤੋਂ ਲੋਕ ਕੰਮਾਂ ਤੋਂ ਹੀ ਬਹੁਤ ਖੁਸ਼ ਹੈ, ਜਿਹੜੇ ਕੰਮ ਅਸੀਂ ਕਰਤੇ ਅੱਜ ਤੱਕ ਹੋਏ ਨਹੀਂ।
ਭਗਵੰਤ ਸਿਆਂ, ਤੇਰਾ ਬਿਆਨ ਤੈਨੂੰ ਯਾਦ ਕਰਾ ਦਿਆਂ, ਜਦੋਂ ਸੁਖਬੀਰ ਦੇ ਡਲਾ ਵੱਜਿਆ ਸੀ, ਡਲਾ ਤੋਂ ਡਲਾ ਹੋਤਾ ਪਤਾ ਨਹੀਂ ਕਿੱਧਰ ਸੇ ਚਲਾ ਆਤਾ। ਉਹ ਕੰਮ ਤੂੰ ਕਹਿੰਦਾ ਸੀ ਜੇ ਸਿਕਿਉਰਿਟੀ ਲੈਣੀ ਆ ਮੁਰਗੀਆਂ ਖਾਨੇ ਖੋਲ ਲਓ। ਹੁਣ ਤੂੰ ਜੇ ਕਹਿੰਦਾ ਲੋਕ ਸਾਥੋਂ ਬਹੁਤ ਖੁਸ਼ ਆ, ਜਿਵੇਂ ਐਮਪੀ ਮੌਕੇ ਕੱਲਾ ਤੁਰਦਾ ਸੀ ਤੁਹਾਡੇ ਐਮਐਲਏਆਂ ਨੂੰ ਤੇ ਸਮੇਤ ਤੈਨੂੰ ਚੈਲ ਜਾ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਕੱਲੇ ਆਓ, ਤੁਹਾਨੂੰ ਲੋਕ ਦੱਸਣਗੇ ਕਿ ਕਿੰਨੇ ਕੁ ਤੁਹਾਡੇ ਤੋਂ ਖੁਸ਼ ਆ। ਖੁਸ਼ ਲੋਕ ਤੁਹਾਨੂੰ 27 ਦੇ ਵਾਰ ਐਸਾ ਕਰਨਗੇ ਜਿਵੇਂ ਦਿੱਲੀ ਦੇ ਵਿੱਚ ਤੁਹਾਡਾ ਸਫਾਇਆ ਹੋਇਆ, ਉਸੇ ਤਰ੍ਹਾਂ 2027 ਦੇ ਵਿੱਚ ਲੋਕ ਤੁਹਾਡਾ ਸਫਾਇਆ ਕਰਕੇ ਤੁਹਾਨੂੰ ਦੱਸਣਗੇ ਕਿ ਕਿੰਨੇ ਨਿਰਾਸ਼ਾ ਭਰੀ ਦੇ ਵਿੱਚ ਆ ਲੋਕ, ਕਿੰਨੇ ਤੁਹਾਡੇ ਸਤਾਏ ਹੋਏ ਲੋਕ ਆ। ਜਿਹੜੇ ਮਰਜ਼ੀ ਵਰਗ ਦੀ ਗੱਲ ਕਰ ਲਓ, ਸਟੂਡੈਂਟਾਂ ਤੇ ਇਹਨਾਂ ਨੇ ਡਾਂਗ ਚਲਾਈ, ਟੀਚਰਾਂ ਤੇ ਇਹਨਾਂ ਨੇ ਡਾਂਗ ਚਲਾਈ, ਵਪਾਰੀਆਂ ਤੇ ਇਹਨਾਂ ਨੇ ਡਾਂਗ ਚਲਾਈ, ਕਿਸਾਨਾਂ ਤੇ ਇਹਨਾਂ ਨੇ ਡਾਂਗ ਚਲਾਈ, ਮਜ਼ਦੂਰਾਂ ਤੇ ਇਹਨਾਂ ਨੇ ਡਾਂਗ ਚਲਾਈ। ਸਾਨੂੰ ਇੱਕ ਵਰਗ ਦੱਸੇ ਭਗਵੰਤ ਮਾਨ, ਕਿਹੜੇ ਵਰਗ ਨੂੰ ਖੁਸ਼ ਕੀਤਾ, ਕਿਹੜੇ ਵਰਗ ਦੀਆਂ ਮੰਗਾਂ ਮੰਨੀਆਂ। ਸੋ ਇਸ ਕਰਕੇ ਝੂਠ ਤੇ ਲਟੇਰਿਆਂ ਦੀ ਸਰਕਾਰ ਬਸ ਝੂਠਾਂ ਦੇ ਵਿੱਚ ਥਾਲੀਆਂ ਪਲੋਸ ਕੇ ਲੋਕਾਂ ਸਾਹਮਣੇ ਕਰ ਰਹੀ ਆ, ਹੋਰ ਇਹਨਾਂ ਦੇ ਪੱਲੇ ਆ ਜਿਹੜਾ ਧੇਲਾ ਨਹੀਂ ਹੈ।
ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਮੇਰੇ।